ਮੈਮ, ਇੱਕ ਗਰੀਬ ਫਾਸਟ ਫੂਡ ਵਾਲਾ ਠੱਗੀ ਲੱਗੀ, ਕੀ ਹੈ ਕੀ ਮਾਮਲੇ ਸਰ ਇਹ?
ਸਾਡੇ ਕੋਲ ਥਾਣੇ ਦੇ ਵਿੱਚ ਜਿਹੜਾ ਹੈਗਾ ਦਿਨੇਸ਼ ਕੁਮਾਰ ਵਾਸੀ ਗਿੱਦੜਬਾਹਾ ਵੱਲੋਂ ਇੱਕ ਅ, ਦਰਖਾਸਤ ਆਈ ਹੈਗੀ ਹੈ ਕਿ ਉਹਨਾਂ ਦੀ ਜਿਹੜੀ ਰਸੋਈ ਦੀ ਚਿਮਨੀ ਹੈਗੀ ਹੈ, ਉਹ ਖਰਾਬ ਹੋ ਗਈ ਸੀ ਤੇ ਉਹਨਾਂ ਨੇ ਚਿਮਨੀ ਠੀਕ ਕਰਾਉਣ ਲਈ ਜਿਹੜੇ ਕਸਟਮਰ ਕੇਅਰ ਦੇ ਨੰਬਰ ਸੀਗੇ, ਉਹਨਾਂ ਪਰ ਕਾਲ ਕੀਤੀ ਸੀ। ਉਹਨਾਂ 'ਚ ਇੱਕ ਕਸਟਮਰ ਕੇਅਰ ਕਾਲ ਜਿਹੜੀ ਹੈ ਉਹ ਪਿਕ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਸਾਡੀ ਜਿਹੜੀ ਘਰ ਦੀ ਰਸੋਈ ਵਾਲੀ ਚਿਮਨੀ ਹੈ, ਉਹ ਖਰਾਬ ਹੋ ਗਈ ਹੈ ਤੇ ਉਹਨੂੰ ਠੀਕ ਕਰਵਾਉਣਾ ਹੈ। ਅੱਗਿਓਂ ਕਸਟਮਰ ਕੇਅਰ ਵਾਲਿਆਂ ਨੇ ਕਿਹਾ ਕਿ ਤੁਸੀਂ ਇੱਕ ਲਿੰਕ ਭੇਜਦੇ ਹਾਂ, ਦਸ ਰੁਪਏ ਦਾ ਰੀਚਾਰਜ ਕਰ ਦਿਓ ਤੇ ਅਸੀਂ ਉਸ ਤੋਂ ਬਾਅਦ ਤੁਹਾਡੀ ਕੰਪਲੇਂਟ ਫਾਈਲ ਕਰ ਦਾਂਗੇ ਤੇ ਜਿਹੜੇ ਚਿਮਨੀ ਆ ਕੇ ਸੈੱਟ ਕਰ ਦਾਂਗੇ। ਜਦੋਂ ਇਹਨਾਂ ਪਾਸ ਲਿੰਕ ਆਇਆ, ਇਹਨਾਂ ਨੇ ਦਸ ਰੁਪਏ ਦਾ ਰੀਚਾਰਜ ਕਰਿਆ। ਉਸ ਤੋਂ ਬਾਅਦ ਕਰੀਬ ਇਹਨਾਂ ਦੇ ਖਾਤੇ ਦੇ ਵਿੱਚੋਂ ਛੱਬੀ ਹਜ਼ਾਰ ਪੰਜ ਸੌ ਰੁਪਏ ਜਿਹੜੇ ਨੇ ਉਹ ਚਲੇ ਗਏ, ਜਿਨ੍ਹਾਂ ਨੇ ਸਾਡੇ ਕੋਲ ਕੰਪਲੇਂਟ ਕੀਤੀ ਹੈ, ਜੋ ਕਿ ਸਾਈਬਰ ਠੱਗੀ ਦਾ ਮਾਮਲਾ ਹੈਗਾ, ਜਿਹਦੀ ਅਸੀਂ ਪੜਤਾਲ ਕਰ ਰਹੇ ਹਾਂ। ਮੇਰੀ ਆਮ ਲੋਕਾਂ ਨੂੰ ਇਹੀ ਅਪੀਲ ਹੈ ਕਿ ਤੁਹਾਡੇ ਪਾਸ ਕੋਈ ਵੀ ਇੱਦਾਂ ਦੀ ਫਰਾਡ ਕਾਲ ਆਉਂਦੀ ਹੈ ਜਾਂ O T P ਮੰਗਿਆ ਜਾਂਦਾ ਜਾਂ ਕੋਈ ਮੈਸੇਜ 'ਤੇ ਕਲਿੱਕ ਕਰਨ ਲਈ ਕਿਹਾ ਜਾਂਦਾ, ਤਾਂ ਤੁਸੀਂ ਇਸ ਤਰ੍ਹਾਂ ਦੀ ਕੋਈ ਵੀ ਮੈਸੇਜ ਜਾਂ O T P ਨਾ ਦਿਓ, ਕਿਉਂਕਿ ਅੱਜ ਕੱਲ੍ਹ ਜਿਹੜਾ ਸਾਈਬਰ ਫਰੋਡ ਬਹੁਤ ਜ਼ਿਆਦਾ ਹੋ ਰਹੇ ਹੈ।